ਇੰਡੀਆ ਫਾਸਟ ਹੈਡਲਾਈਨ ਤੇ ਖਬਰਾਂ, ਖੇਤੀਬਾੜੀ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤਾਂ ਜੋ ਸਾਡਾ ਨੋਟੀਫਿਕੇਸ਼ਨ।
7-7, 8-8 ਪਿੰਡਾਂ ਨੂੰ ਨਾਲ ਲੈ ਕੇ ਇਹ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਆ ਕਰ ਰਹੇ ਨੇ। ਮੈਂ ਧੰਨਵਾਦ ਕਰਦਾ। 15 ਲੱਖ ਰੁਪਇਆ, ਪੂਰਨਾ 14 ਲੱਖ ਰੁਪਇਆ, ਖਰੌਲਾ, ਖਰੌਲੇ ਵਾਲੇ ਆਏ ਆ, ਖਰੌਲਾ 3.75 ਲੱਖ ਰੁਪਇਆ, ਲੇਲਾ 9 ਲੱਖ ਰੁਪਇਆ, ਕੁਦਰੌਰ ਮਾਜਰੀ 6.75 ਲੱਖ ਰੁਪਇਆ ਤੇ ਮਿਰਜ਼ਾਪੁਰ 11 ਲੱਖ ਰੁਪਇਆ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ
ਜਿੰਦਾਬਾਦ! ਤੇ ਇਹ 15 ਕਰੋੜ ਰੁਪਇਆ ਵੱਖ-ਵੱਖ
ਐਮਐਲਏ ਸਾਹਿਬ, ਜਿਹੜਾ ਅੱਜ ਉਦਘਾਟਨ ਕੀਤਾ, ਇਹਨਾਂ ਬਾਰੇ ਜਾਣਕਾਰੀ ਦਿਓ ਜੀ।
ਅੱਜ ਸਮਾਰਟ ਵਿਲੇਜ ਮੁਹਿੰਮ ਦੇ ਤਹਿਤ ਦੂਜੇ ਪੜਾਅ ਦੇ ਵਿੱਚ ਅਸੀਂ ਜਿਹੜਾ ਪੁੱਜ ਚੁੱਕੇ ਹਾਂ ਤੇ ਵੱਖ-ਵੱਖ ਮਤਲਬ ਕਿ ਪਿੰਡਾਂ ਦੇ ਲਈ ਵੱਖ-ਵੱਖ ਕੰਮਾਂ ਦੇ ਵਾਸਤੇ ਮੈਂ ਧੰਨਵਾਦ ਕਰਦਾ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ 15 ਕਰੋੜ ਰੁਪਇਆ ਮੇਰੇ ਹਲਕੇ ਦੇ ਲਈ ਜਿਹੜਾ ਉਹ ਦਿੱਤਾ ਤੇ ਬਹੁਤ ਵੱਡੀਆਂ ਜਿਹੜੇ ਹੈਗੇ ਆ ਕੰਮਾਂ ਦੇ ਵਾਸਤੇ ਜਿਹੜੀਆਂ ਗ੍ਰਾਂਟਸ ਜਿਹੜੀਆਂ ਹੈਗੀਆਂ ਉਹਨਾਂ ਨੇ ਦਿੱਤੀਆਂ। ਕੋਈ ਐਸਾ ਪਿੰਡ ਨਹੀਂ ਜਿੱਥੇ 10 ਲੱਖ ਰੁਪਏ ਤੋਂ ਰਾਸ਼ੀ ਘੱਟ ਹੋ। ਇਹ ਵੱਖ-ਵੱਖ ਕੰਮਾਂ ਦੇ ਲਈ, ਧਰਮਸ਼ਾਲਾ ਵਾਸਤੇ ਹੈ, ਸਕੂਲਾਂ ਵਾਸਤੇ ਹੈ ਤੇ ਪਿੰਡ ਦੀਆਂ ਸਟਰੀਟ ਲਾਈਟ ਵਾਸਤੇ ਹੈ ਤੇ ਕੋਈ ਸ਼ਮਸ਼ਾਨ ਘਾਟ ਵਾਸਤੇ ਹੈ, ਵੱਖ-ਵੱਖ ਕੰਮਾਂ ਦੇ ਲਈ ਹੈਗੀ ਆ। ਉਹ ਪਿਛਲੇ 3.5 ਸਾਲ ਤੋਂ ਇੱਟਾਂ ਲੱਗਦੀ ਆ ਰਹੀ ਆ ਤੇ ਹੁਣ ਵੀ ਜਿਹੜਾ ਹੈਗਾ ਆਉਣ ਵਾਲੇ 1.5 ਸਾਲ 'ਚ ਵੀ ਜਿਹੜਾ ਕੋਈ ਵੀ ਡਿਵੈਲਪਮੈਂਟ ਦੇ ਕੰਮ ਅਸੀਂ ਰੋਕਣ ਨਹੀਂ ਦੇਣੇ ਤੇ ਲਗਾਤਾਰ ਜਿਹੜੇ ਕੰਮ ਇਹ ਜਾਰੀ ਰਹਿਣਗੇ।
ਅੱਜ ਤਕਰੀਬਨ
ਮੈਂ 10 ਪਿੰਡਾਂ ਦਾ ਰੱਖਿਆ ਹੋਇਆ ਪ੍ਰੋਗਰਾਮ ਤੇ ਕਿਉਂਕਿ ਸਾਰੀ ਥਾਂ ਤੇ ਜਾ ਨਹੀਂ ਸਕਦੇ ਹੈਗੇ ਤੇ ਵੱਖ-ਵੱਖ ਥਾਂ ਤੇ ਜਿਹੜਾ ਹੈਗਾ ਵੱਖ-ਵੱਖ ਕੰਮਾਂ ਦੇ ਲਈ ਜਿਹੜਾ ਹੈਗਾ ਉਹ ਸ਼ੁਰੂਆਤ ਕੀਤੀ ਹੈ।
ਸਭ ਤੋਂ ਪਹਿਲਾਂ ਸ਼ੁਰੂਆਤ ਕਿਹੜੇ ਪਿੰਡ ਤੋਂ ਕੀਤੀ ਸੀ?
ਉਕਸੀ ਸੈਣੀਆਂ ਤੋਂ ਸ਼ੁਰੂ ਕੀਤੀ ਹੈ।
ਤੇ ਸਭ ਤੋਂ ਲਾਸਟ ਪਿੰਡ ਕਿੱਥੇ ਹੋਊਗਾ ਜੀ?
ਮੈਂ ਮਾਨਕਪੁਰ ਜਾਣਾ, ਉਹ ਤੋਂ ਬਾਅਦ ਮੇਰਾ ਬੇਟਾ ਵੀ ਜਾ ਰਿਹਾ ਕਈ ਥਾਂ ਤੇ, ਤੇ ਉਹ ਵੀ ਜਾ ਰਿਹਾ ਹੈਗਾ। ਹਾਂਜੀ।
ਉਹ ਵੱਖਰਾ ਕਿ ਉਹ ਤੁਹਾਡੇ ਨਾਲ?
ਹਾਂ, ਉਹ ਅਲੱਗ ਤੌਰ ਤੇ ਜਾ ਰਿਹਾ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਅਜੀਤ ਸਿੰਘ ਹੈ ਜੀ, ਪਿੰਡ ਧੁੰਮਾ। ਮੈਂ ਡਾਇਰੈਕਟਰ ਹਾਂ ਜੀ ਬੈਂਕ।
ਅਸੀਂ ਤਾਂ ਬੜਾ ਧੰਨਵਾਦ ਕਰਦੇ ਹਾਂ MLA ਸਾਹਿਬ ਸਰਦਾਰ ਹਰਦਿਆਲ ਸਿੰਘ ਕੰਬੋਜ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ 15 ਲੱਖ ਰੁਪਏ ਦੀ ਅੱਜ ਗ੍ਰਾਂਟ ਦਿੱਤੀ ਹੈ ਅਤੇ ਇਸ ਤੋਂ ਪਹਿਲਾਂ ਵੀ 40 ਲੱਖ ਰੁਪਏ ਦੀ ਸਾਡੇ ਪਿੰਡ ਨੂੰ ਗ੍ਰਾਂਟ ਆ ਚੁੱਕੀ ਹੈਗੀ। ਸਾਡੇ ਸਕੂਲ ਦੇ ਪਿੱਛੇ ਦੇਖ ਰਹੇ ਹੋ ਤੁਸੀਂ, ਕਮਰਿਆਂ ਦਾ ਕੰਮ ਚੱਲ ਰਿਹਾ ਹੈਗਾ। 15 ਲੱਖ ਰੁਪਏ ਦੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਪਹਿਲਾਂ ਵੀ ਗ੍ਰਾਂਟ ਆ ਚੁੱਕੀ ਹੈ। 63 ਲੱਖ ਰੁਪਏ ਦੀ ਇੱਕ ਗ੍ਰਾਂਟ ਸਾਡੀ ਕਰੋਨਾ ਕਰਕੇ, ਕੋਵਿਡ ਕਰਕੇ ਰੁਕ ਗਈ ਸੀਗੀ। ਉਹ ਵੀ ਸਾਡੇ ਨਵੀਂ ਬਿਲਡਿੰਗ ਵਾਸਤੇ 63 ਲੱਖ ਰੁਪਏ ਦੀ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਹੋਈ ਚੁੱਕੀ ਹੈਗੀ।
ਤੇ ਮੈਂ ਧੰਨਵਾਦ ਕਰਦਾ ਅੱਜ MLA ਸਾਹਿਬ ਦਾ, ਜਿਹੜਾ ਕਿ ਜਿਹੜੀ ਪਹਿਲੀ ਜਿਹੜੀ ਸਮਾਰਟ ਵਿਲੇਜ ਦੀ ਸਾਨੂੰ ਗ੍ਰਾਂਟ ਮਿਲੀ ਪਿੰਡਾਂ ਨੂੰ।